ਗਲਤ ਜਗ੍ਹਾ ਚਲੇ ਗਏ।
ਫੁਲਕਾ ਸਾਹਿਬ, ਥੋੜਾ।
ਭਈਆ, ਫੜ ਲਓ। ਓਕੇ, ਠੀਕ ਹੈ।
ਇੱਕ ਇੱਕ ਰੁਕ ਜਾਓ।
ਖਾਲਸਾ।
ਪ੍ਰਧਾਨ ਜੀ।
ਹਾਂਜੀ, ਫੁਲਕਾ ਸਾਹਿਬ, ਅੱਜ
ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ ਜੋ ਅੱਜ ਇਹ ਸਫਲਤਾ ਬਖਸ਼ੀ ਹੈ। ਸੱਜਣ ਕੁਮਾਰ ਨੂੰ ਦੂਸਰੇ ਕੇਸ ਦੇ ਵਿੱਚ ਵੀ ਦੋਸ਼ੀ ਕਰਾਰ ਦਿੱ- ਕੀਤਾ। ਪਹਿਲੇ ਕੇਸ ਦੇ ਵਿੱਚ ਉਹ ਛੇ ਸਾਲ ਤੋਂ ਜੇਲ੍ਹ ਵਿੱਚ ਆ। ਉਹ ਪੰਜ ਸਿੱਖਾਂ ਦੇ ਕਤਲ ਦਾ ਕੇਸ ਸੀ ਉੱਨੀ ਸੌ ਚੁਰਾਸੀ ਵੇਲੇ, ਤੇ ਹੁਣ ਇਹ ਦੋ ਸਿੱਖਾਂ ਦੇ ਕਤਲ ਦੇ ਕੇਸ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਤੇ ਹੁਣ ਆਹ ਦੋ ਦਿਨਾਂ ਤੋਂ ਬਾਅਦ ਉਹਨੂੰ ਸਜ਼ਾ ਸੁਣਾਈ ਜਾਏਗੀ। ਸਾਨੂੰ ਪੂਰੀ ਉਮੀਦ ਆ ਕਿ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ, ਕਿਉਂਕਿ ਏਡੇ ਵੱਡੇ ਕਤਲੇਆਮ ਦਾ ਇਹ ਹਿੱਸਾ ਏ। ਇਹ ਵਿੱਚੋਂ ਸੱਤ ਕਤਲ ਨੇ, ਪਰ ਉਹਦੇ ਉਹਦੀ ਇਲਾਕੇ ਵਿੱਚ, ਉਹਦੀ ਕਨਸਟੀਚੁਐਂਸੀ ਦੇ ਵਿੱਚ ਸੱਤ ਸੌ ਕਤਲ ਹੋਇਆ ਔਰ ਜਗ੍ਹਾ ਜਗ੍ਹਾ ਤੇ ਜਾ ਕੇ ਇਹਨੇ ਆਪ ਸੁਪਰਵਾਈਜ਼ ਕੀਤੇ ਆ ਔਰ ਆਪ ਇਹ ਕਤਲ ਕਰਵਾਏ ਆ। ਔਰ ਇਹ ਜਿਹੜੇ ਕੇਸ ਦੇ ਵਿੱਚ ਅੱਜ ਸਫਲਤਾ ਮਿਲੀ ਆ, ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ। ਔਰ ਦੂਸਰਾ, ਇਹਦੇ ਵਿੱਚ ਸਭ ਦਾ ਸਾਥ ਰਿਹਾ, ਸਾਰਿਆਂ ਦਾ ਸਾਥ ਰਿਹਾ। ਦਿੱਲੀ ਕਮੇਟੀ ਨੇ ਬਹੁਤ ਕੰਮ ਕੀਤਾ। ਇਹ ਪਹਿਲਾਂ ਦਿੱਲੀ ਕਮੇਟੀ ਅ, ਜਦੋਂ ਮਨਜੀਤ ਸਿੰਘ ਜੀ ਕੇ ਪ੍ਰਧਾਨ ਸੀ, ਮਨਜਿੰਦਰ ਸਿੰਘ ਸਰਸਾ ਸੈਕਟਰੀ ਸੀ, ਉਦੋਂ ਇਹ ਐਸਆਈਟੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਸੈਂਟਰਲ ਗਵਰਨਮੈਂਟ ਨੇ ਬਣਾਈ ਸੀ ਤੇ ਉਹ ਐਨਡੀਏ ਸਰਕਾਰ ਨੇ ਬਣਾਈ ਸੀ, ਤੇ ਉਦੋਂ ਦੇ ਇਹ ਕੇਸ ਰੀਓਪਨ ਹੋਏ। ਇਹ ਜਿਹੜਾ ਕੇਸ ਆ, ਇਹ ਜਸਵੰਤ ਸਿੰਘ ਤੇ ਤਰਨਜੀਤ ਤਰਨਦੀਪ ਸਿੰਘ ਦੀ ਨੂੰ ਇਹਨਾਂ ਨੇ ਸੱਜਣ ਕੁਮਾਰ ਜੋ ਮੌਬ ਨੂੰ ਲੀਡ ਕਰ ਰਿਹਾ ਸੀ, ਉਹਨਾਂ ਨੇ ਜਿੰਦਾ ਉਹਨਾਂ ਨੂੰ ਸਾੜ ਦਿੱਤਾ ਸੀ। ਤੇ ਇਹ ਕੇਸ ਜੋ ਉਹਨਾਂ ਜਸਵੰਤ ਸਿੰਘ ਹੋਰਾਂ ਦੀ ਵਾਈਫ, ਉਹਨਾਂ ਨੇ ਮਿਸ਼ਰਾ ਕਮਿਸ਼ਨ ਚ ਉੱਨੀ ਸੌ ਪਚਾਸੀ ਦੇ ਵਿੱਚ ਆਪਣਾ ਐਫੀਡੇਵਿਟ ਦਿੱਤਾ ਸੀ ਕਿ ਸੱਜਣ ਕੁਮਾਰ ਉਹ ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਉਹ ਕੋਈ ਐਕਸ਼ਨ ਨਹੀਂ ਹੋਇਆ। ਉਦੋਂ ਬਾਅਦ ਜੈਨ ਅਗਰਵਾਲ ਕਮੇਟੀ ਨੇ ਕਿਹਾ ਕਿ ਕੇਸ ਰਜਿਸਟਰ ਕਰੋ। ਕੇਸ ਪੁਲਿਸ ਨੇ ਜ਼ਰੂਰ ਰਜਿਸਟਰ ਕਰ ਦਿੱਤਾ। ਉਹਨਾਂ ਨੇ ਉਹਨਾਂ ਨੇ ਵਿਧਵਾ ਨੇ ਫਿਰ ਆ ਕੇ ਬਿਆਨ ਦਿੱਤਾ, ਪੂਰਾ ਠੋਕ ਕੇ ਬਿਆਨ ਦਿੱਤਾ ਕਿ ਸੱਜਣ ਕੁਮਾਰ ਹੀ ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਸੱਜਣ ਕੁਮਾਰ ਦੇ ਖਿਲਾਫ ਐਕਸ਼ਨ ਕੀ ਹੋਣਾ? ਕੇਸ ਨੂੰ ਬੰਦ ਕਰ ਦਿੱਤਾ ਔਰ ਉਹਨਾਂ ਨੂੰ, ਮਿਸਿਸ ਜਸਵੰਤ ਸਿੰਘ ਹੋਰਾਂ ਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਗਿਆ, ਤੰਗ ਕੀਤਾ ਗਿਆ। ਜਦੋਂ ਇਹ ਸਰਕਾਰ ਆਈ, ਐਨਡੀਏ ਦੀ ਸਰਕਾਰ ਆਈ, ਤਾਂ ਅਸੀਂ ਉਦੋਂ ਡਿਮਾਂਡ ਕੀਤੀ ਕਿ ਜਿਹੜੇ ਜਿਹੜੇ ਕੇਸ ਬੰਦ ਕਰ ਦਿੱਤੇ ਨੇ ਪੁਲਿਸ ਨੇ, ਉਹਨਾਂ ਨੂੰ ਰੀਓਪਨ ਕੀਤਾ ਜਾਏ। ਤੋ ਇਹ ਐਨਡੀਏ ਦੀ ਸਰਕਾਰ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਜਸਟਿਸ ਜੀਪੀ ਮਾਥਰ ਕਮੇਟੀ ਬਣਾਈ। ਜੀਪੀ ਮਾਥਰ ਰਿਟਾਇਰਡ ਜੱਜ ਸਨ ਸੁਪਰੀਮ ਕੋਰਟ ਦੇ। ਉਹਨਾਂ ਨੇ ਸਾਰੇ ਕੇਸਾਂ ਨੂੰ ਸਟੱਡੀ ਕੀਤਾ ਔਰ ਕਿਹਾ ਕਿ ਇਹ ਕੇਸ ਗਲਤ ਬੰਦ ਹੋਏ ਨੇ, ਇਹ ਰੀਓਪਨ ਹੋਣੇ ਚਾਹੀਦੇ ਨੇ। ਤੇ ਉਹ ਕੇਸ ਫਿਰ ਉਦੋਂ ਬਾਅਦ ਫਿਰ ਸੈਂਟਰਲ ਗਵਰਨਮੈਂਟ ਨੇ ਇਹ ਐਸਆਈਟੀ ਬਣਾਈ ਦੋ ਹਜ਼ਾਰ ਪੰਦਰਾਂ ਵਿੱਚ। ਉਸ ਐਸਆਈਟੀ ਨੇ ਇਹਨਾਂ ਕੇਸਾਂ ਤੇ ਕੰਮ ਕਰਨਾ ਸ਼ੁਰੂ ਕੀਤਾ। ਉਦੋਂ ਜਿਹੜੇ ਦਿੱਲੀ ਸਰਕਾਰ, ਦਿੱਲੀ ਗੁਰਦੁਆਰਾ ਕਮੇਟੀ ਦੀ ਵੀ ਬੜੀ ਹਿੰਮਤ ਆ, ਉਹਨਾਂ ਨੇ ਵੀ ਬੜਾ ਇੱਥੇ ਕੰਮ ਕੀਤਾ ਔਰ ਐਸਜੀਪੀਸੀ ਨੇ ਵੀ ਬੜਾ ਇੱਦਾਂ ਕੰਮ ਕੀਤਾ। ਰਲ ਮਿਲ ਕੇ ਸਾਰੀ ਟੀਮ ਨੇ ਕੰਮ ਕੀਤਾ। ਔਰ ਹੁਣ ਵੀ ਜੋ ਮੌਜੂਦਾ, ਉਦੋਂ ਉਸ ਟਾਈਮ ਤੇ ਜੋ ਲੀਗਲ ਸੈੱਲ ਦੇ ਪ੍ਰਧਾਨ ਸੀ ਜੌਲੀ ਸਾਹਿਬ, ਜਸਵਿੰਦਰ ਸਿੰਘ ਜੌਲੀ, ਉਹਨਾਂ ਦੀ ਬੜੀ ਹਿੰਮਤ ਆ। ਹੁਣ ਲੀਗਲ ਸੈੱਲ ਦੇ ਪ੍ਰਧਾਨ ਜੋ ਦਿੱਲੀ ਕਮੇਟੀ ਦੇ ਜਗਦੀਪ ਸਿੰਘ ਕਾਹਲੋਂ ਤੇ ਜੋ ਪ੍ਰਧਾਨ ਹਰਮੀਤ ਸਿੰਘ ਕਾਲਕਾ, ਸਾਰਿਆਂ ਦੇ ਹਿੰਮਤ ਕਰਕੇ ਇਕੱਠੇ ਇਹਨਾਂ ਕੇਸਾਂ, ਮੈਂ ਹਮੇਸ਼ਾ ਕਹਿੰਦਾ ਹੁੰਨਾ ਕਿ ਆਪਸੀ ਮਤਭੇਦ ਆਪਸ 'ਚ ਰਹਿਣਗੇ, ਪਰ ਜਿਹੜੇ ਸਾਂਝੇ ਕੰਮ ਆ ਉਹਨਾਂ ਨੂੰ ਇਕੱਠੇ ਮਿਲ ਕੇ ਰਲੀਏ ਲੜੀਏ ਆਪਾਂ। ਤੇ ਇਹ ਕੇਸ ਦੇ ਵਿੱਚੋਂ ਦਿਖਾਇਆ ਕਿ ਸਭ ਨੇ ਇਕੱਠੇ ਮਿਲ ਕੇ ਲੜੇ ਆ ਤੇ ਅੱਜ ਇਹ ਸਫਲਤਾ ਹੋਈ ਆ ਔਰ ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ ਇਸ ਦੇ।
ਸ਼੍ਰੋਮਣੀ ਅਕਾਲੀ ਦਲ ਵੀ ਇਸੇ ਕੇਸਾਂ ਨੂੰ ਲੈ ਕੇ ਗਾਂਹ ਵੱਧਦਾ ਰਿਹਾ ਜੀ।
ਐਨਡੀਏ ਦੀ ਸਰਕਾਰ ਨੇ ਓਪਨ ਕੀਤਾ ਸੀ ਜਦੋਂ ਐਨਡੀਏ, ਉਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਪੰਦਰਾਂ ਵਿੱਚ ਐਨਡੀਏ ਦੀ ਸਰਕਾਰ ਦਾ ਹਿੱਸਾ ਸੀ।
ਫੂਲਕਾ ਸਾਹਿਬ, ਟੋਟਲ ਕਿੰਨੇ ਦੋਸ਼ੀ ਹੈਗੇ ਜਿਨ੍ਹਾਂ ਦੇ ਖਿਲਾਫ ਹਾਲੇ ਤੱਕ ਕਾਰਵਾਈ ਨਹੀਂ ਹੋਈ?
ਸਾਹਮਣੇ ਦੇਖੋ।
ਦੋਸ਼ੀ ਤਾਂ ਬਹੁਤ ਨੇ। ਦੇਖੋ, ਜੋ ਸਰਕਾਰੀ ਅੰਕੜਿਆਂ ਦੇ ਮੁਤਾਬਕ ਸਤਾਈ ਸੌ ਤੇਤੀ ਸਿੱਖਾਂ ਦਾ ਕਤਲ ਦਿੱਲੀ ਦਿੱਲੀ 'ਚ ਹੋਇਆ। ਮੈਂ ਦਿੱਲੀ ਦੀ ਗੱਲ ਕਰਾਂ, ਆਪਾਂ ਬਾਕੀਆਂ ਦੀ ਬਾਅਦ 'ਚ ਕਰ ਲਾਂਗੇ। ਦਿੱਲੀ ਦਿੱਲੀ ਦੇ ਵਿੱਚ ਹੋਇਆ। ਜੇ ਸਤਾਈ ਸੌ ਤੇਤੀ ਜੇ ਇਨਸਾਨਾਂ ਨੂੰ ਮਾਰਨ ਦੇ ਵਾਸਤੇ ਕਮ ਸੇ ਕਮ ਦਸ ਹਜ਼ਾਰ ਬੰਦਾ ਤਾਂ ਹੋਊਗਾ ਨਾ। ਹੁਣ ਉਹ ਦਸ ਹਜ਼ਾਰ ਚੋਂ ਜੇਕਰ ਪੰਜ ਹਜ਼ਾਰ ਨੂੰ ਸਜ਼ਾ ਮਿਲੀ ਹੁੰਦੀ, ਫਿਰ ਤਾਂ ਅਸੀਂ ਕਹਿੰਦੇ ਕਿ ਕੋਈ ਇਨਸਾਫ ਮਿਲਿਆ, ਪਰ ਇੱਥੇ ਸਜ਼ਾ ਤਾਂ ਕਤਲ ਦੇ ਕੇਸਾਂ ਦੇ ਵਿੱਚ ਤਾਂ ਸਿਰਫ ਸਿਰਫ ਸੱਠ ਬੰਦਿਆਂ ਨੂੰ ਸਜ਼ਾ ਹੋਈ ਹੈ, ਔਰ ਤੇ ਤਾਂ ਕਰਕੇ ਇਨਸਾਫ ਵਾਲੀ ਤਾਂ ਕੋਈ ਗੱਲ ਨਹੀਂ। ਦੋਸ਼ੀ ਤਾਂ ਬਹੁਤ ਨੇ, ਜਿਨ੍ਹਾਂ ਚੋਂ ਕਈ ਨਹੀਂ ਰਹੇ, ਕਈਆਂ ਦੀ ਮੌਤ ਵੀ ਹੋ ਗਈ, ਕਈ ਅਜੇ ਜਿੰਦੇ ਵੀ ਨੇ ਜਿਨ੍ਹਾਂ ਦੇ ਖਿਲਾਫ ਨਹੀਂ ਚੱਲੇ। ਹੁਣ H K L Bhagat, H K L Bhagat ਜੋ ਉਦੋਂ ਮੰਤਰੀ ਸੀ ਔਰ ਉਹ ਇੱਕ ਤਰ੍ਹਾਂ ਦਾ ਦਿੱਲੀ ਦਾ ਅਨਕਰਾਊਂਡ ਕਿੰਗ ਕਹਿ ਕੇ ਉਹਨੂੰ ਜਾਣਿਆ ਜਾਂਦਾ ਸੀ, ਔਰ ਐਚ ਕੇ ਐਲ ਭਗਤ ਨੇ ਸਾਰੀ ਇਹ ਪਲਾਨ ਕੀਤੀ ਸੀ ਤੇ ਐਚ ਕੇ ਐਲ ਭਗਤ ਦੇ ਖਿਲਾਫ ਵੀ ਕੇਸ ਚੱਲਿਆ। ਔਰ ਜਦੋਂ ਕੇਸ ਚੱਲਿਆ ਤੇ ਉਦੋਂ ਉੱਨੀ ਸੌ ਪਚਾਨਵੇਂ ਦੇ ਵਿੱਚ ਐਚ ਕੇ ਐਲ ਭਗਤ ਨੂੰ ਗ੍ਰਿਫਤਾਰ ਕੀਤਾ, ਜਸਟਿਸ ਢੀਂਗਰਾ ਦੇ ਆਰਡਰ ਦੇ ਨਾਲ ਉਹਨੂੰ ਜੇਲ੍ਹ ਭੇਜਿਆ। ਪਰ ਅਨਫੋਰਚੂਨੇਟਲੀ ਸਾਡੇ ਆਪਣੇ ਬੰਦੇ ਹੀ ਧੋਖਾ ਕਰ ਗਏ, ਸਾਡੇ ਆਪਣੇ ਬੰਦੇ ਧੋਖਾ ਕਰ ਗਏ ਕਿ ਉਹ ਗਵਾਹ ਨੂੰ ਮੁਕਰਾ ਦਿੱਤਾ। ਉਦੋਂ ਉਹਨਾਂ ਨੂੰ ਫਿਰ ਇੱਥੇ ਅਕਾਲ ਤਖਤ ਸਾਹਿਬ ਨੇ ਬੁਲਾ ਕੇ ਉਹਨਾਂ ਨੂੰ ਤਨਖਾਹੀਆ ਵੀ ਡਿਕਲੇਅਰ ਕੀਤਾ ਸੀ। ਤੇ ਉਦੋਂ ਪਰ ਮੁਕੱਦਮਾ ਜਦੋਂ ਭਗਤ ਦੇ ਖਿਲਾਫ ਚੱਲਿਆ, ਉਹ ਮੁਕੱਦਮਾ ਛੇ ਸਾਲ ਭਗਤ ਦੇ ਖਿਲਾਫ ਚੱਲਿਆ ਤੇ ਉਹਦਾ ਉਹ ਬੁਰਾ ਹਾਲ ਹੋਇਆ, ਅਖੀਰ ਤੇ ਆ ਕੇ ਉਹ ਵੀ ਪਾਗਲ ਹੋ ਕੇ ਮਰਿਆ। ਔਰ ਉਹ ਮੁਕੱਦਮੇ ਨੂੰ ਹਾਈ ਕੋਰਟ ਨੇ ਬੰਦ ਕੀਤਾ ਕਿਉਂਕਿ ਉਹ ਪਾਗਲ ਬੰਦੇ ਦੇ ਖਿਲਾਫ ਕੇਸ ਨਹੀਂ ਚੱਲ ਸਕਦਾ, ਉਹਨੂੰ ਡੈਮੈਂਸ਼ੀਆ ਹੋ ਗਿਆ ਸੀ ਤੇ ਇਨਸੇਨ ਬੰਦੇ ਦੇ ਖਿਲਾਫ ਕੇਸ ਨਹੀਂ ਚੱਲ ਸਕਦਾ, ਤਾਂ ਕਰਕੇ ਉਹ ਦਿੱਲੀ ਹਾਈ ਕੋਰਟ ਨੇ ਕੇਸ ਉਹਨੂੰ ਬੰਦ ਕੀਤਾ। ਧਰਮਜਾ ਸ਼ਾਸਤਰੀ ਦਾ ਵੀ ਇਹੀ ਹਾਲ ਹੋਇਆ। ਹੁਣ ਇਸ ਟਾਈਮ ਇਹ ਜੇਕਰ ਤੁਸੀਂ ਦੇਖਿਆ ਜਾਵੇ, ਸੱਜਣ ਕੁਮਾਰ ਛੇ ਸਾਲ ਹੋ ਗਏ ਉਹਨੂੰ ਜੇਲ੍ਹ ਵਿੱਚ। ਜੋ ਮੀਡੀਆ ਵਾਲਿਆਂ ਜਿਨ੍ਹਾਂ ਨੇ ਕੱਲ੍ਹ ਉਹ ਦੇਖੀ ਆ ਉਹਦੀ ਹਾਲਤ, ਜਦੋਂ ਕੋਰਟ ਦੇ ਵਿੱਚ ਨੇ ਕਿਹਾ ਕਿ ਅਠਾਰਾਂ ਤਰੀਕ ਨੂੰ ਫਿਰ ਪੇਸ਼ ਕਰੋ, ਤਾਂ ਸੱਜਣ ਕੁਮਾਰ ਦੇ ਵਕੀਲਾਂ ਨੇ ਕਿਹਾ ਕਿ ਇਹਦੀ ਹਾਲਤ ਦੇਖੋ, ਹਾਲਤ ਕੀ ਆ, ਜੇਲ੍ਹ ਦੇ ਵਿੱਚੋਂ ਹੀ ਇਹਨੂੰ ਵੀਸੀ ਤੇ ਕਰ ਲਓ ਕਰ ਲਓ ਇੱਥੇ, ਬਲਕਿ ਇਹਦੀ ਇਹ ਹਾਲਤ ਨਹੀਂ ਹੈ, ਕੋਰਟ ਦੇ ਵਿੱਚ ਫਿਜ਼ੀਕਲੀ ਆ ਕੇ ਪੇਸ਼ ਹੋਣ ਦੇ ਵੀ ਕਾਬਿਲ ਨਹੀਂ ਹੈ। ਤਾਂ ਕੋਰਟ ਨੇ ਕਿਹਾ ਕਿ ਵੀਸੀ ਰਾਹੀਂ ਉਸ ਦਿਨ ਹਾਜ਼ਰ ਹੋ ਜਾਏ। ਹੁਣ ਅਠਾਰਾਂ ਤਰੀਕ ਨੂੰ ਇਹਦੇ ਵਿੱਚ ਇਹ ਕੋਰਟ ਨੇ ਸਜ਼ਾ ਸੁਣਾਉਣੀ ਹੈ ਔਰ ਸਾਨੂੰ ਪੂਰੀ ਉਮੀਦ ਆ ਕਿ ਇਹਦੇ ਵਿੱਚ ਇਹ ਸਜ਼ਾ, ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ ਔਰ ਫਾਂਸੀ ਦੀ ਸਜ਼ਾ ਅਸੀਂ ਇਹਦੇ ਵਿੱਚ ਅਪੀਲ ਕਰਾਂਗੇ ਕੋਰਟ ਨੂੰ ਕਿ ਸੁਣਾਈ ਜਾਏ।
ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦੇ ਹਾਲਾਤ ਉਹਦੇ,
ਕਮਲਨਾਥ ਜਿਹੜਾ ਹੈਗਾ, ਉਹਨੂੰ ਅਜੇ ਤੱਕ ਕੋਈ ਸਜ਼ਾ ਨਹੀਂ ਮਿਲੀ, ਕਮਲਨਾਥ ਦੇ ਉੱਤੇ ਕੋਈ ਕੇਸ ਨਹੀਂ ਹੋਇਆ ਹਾਲਾਂਕਿ।
ਦੋ ਮੁਲਜ਼ਮ ਜਿਹੜੇ ਹੋਰ ਤੁਸੀਂ ਮੇਨ ਨੇ, ਉਹ ਨੇ ਜਗਦੀਸ਼ ਟਾਈਟਲਰ ਤੇ ਕਮਲਨਾਥ। ਜਗਦੀਸ਼ ਟਾਈਟਲਰ ਦੇ ਖਿਲਾਫ ਤਿੰਨ ਸਿੱਖਾਂ ਦੇ ਕਤਲ ਦੇ ਲਈ ਕੇਸ ਚੱਲ ਰਿਹਾ, ਗਵਾਹੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ। ਤੇ ਜੋ ਕਮਲਨਾਥ ਆ, ਉਸ ਦੇ ਅਗੇਂਸਟ ਅਜੇ ਤੱਕ ਕੋਈ ਕੇਸ ਰਜਿਸਟਰ ਨਹੀਂ ਹੋਇਆ। ਅੱਜ ਹੀ ਉੱਥੇ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਕੇਸ ਲੱਗਿਆ ਵਾ, ਮਨਜਿੰਦਰ ਸਿੰਘ ਸਰਸਾ ਨੇ ਫਾਈਲ ਕੀਤਾ ਕਿ ਕਮਲਨਾਥ ਦੇ ਅਗੇਂਸਟ ਕੇਸ ਚੱਲਣਾ ਚਾਹੀਦਾ, ਤੇ ਉਹ ਕੇਸ ਚੱਲ ਰਿਹਾ। ਅਸੀਂ ਪੂਰੀ ਡਿਮਾਂਡ ਕਰ ਰਹੇ ਹਾਂ, ਜ਼ੋਰ ਲਗਾ ਰਹੇ ਹਾਂ ਕਿ ਕਮਲਨਾਥ ਦੇ ਖਿਲਾਫ ਵੀ ਕੇਸ ਚੱਲੇ।
ਲੱਗਦਾ ਕਿ ਨਹੀਂ ਜਿਹੜਾ ਇਸ ਟਾਈਮ ਸੱਜਣ ਕੁਮਾਰ ਹੈ, ਰੋਜ਼ ਹੀ ਜੇਲ੍ਹ ਦੇ ਵਿੱਚ ਆਪਣੇ ਆਪ ਨੂੰ ਅਹ, ਮੌਤ ਦੀ ਲੜਾਈ ਦੇ ਨਾਲ ਜੂਝਣ ਡਿਆ, ਉਹ ਰੋਜ਼ ਆਪਣੀ ਮੌਤ ਨਜ਼ਰ ਆਉਂਦੀ।
ਠੀਕ ਹੈ ਜੀ।
ਦੇਖੋ, ਇਹ ਤਾਂ ਹੁਣ ਮੈਂ ਨਹੀਂ ਕਹਿ ਸਕਦਾ, ਲੱਗਦਾ ਹੀ ਆ ਜੋ ਜਿਸ ਤਰ੍ਹਾਂ ਹਾਲਤ ਹੈ। ਪੰਜ ਛੇ ਵਾਰੀ ਤਾਂ ਸੁਪਰੀਮ ਕੋਰਟ ਦੇ ਵਿੱਚ ਕੋਸ਼ਿਸ਼ ਕਰ ਚੁੱਕਿਆ ਕਿ ਉਹਨੂੰ ਬੇਲ ਮਿਲ ਜਾਏ। ਉਹਨੇ ਲਿਆ ਕੇ ਇਹ ਵੀ ਕਿਹਾ ਜੀ ਮੈਨੂੰ ਕੈਂਸਰ ਆ, ਉਹਨੇ ਫਿਰ ਇਹ ਵੀ ਕਿਹਾ ਜੀ ਮੇਰਾ weight ਘਟ ਗਿਆ, ਤੇ ਕਈ ਪੰਜ ਛੇ ਵਾਰੀ ਕੋਸ਼ਿਸ਼ਾਂ ਕਰ ਚੁੱਕਿਆ, ਪਰ ਸੁਪਰੀਮ ਕੋਰਟ ਨੇ ਉਹਨੂੰ ਬੇਲ ਨਹੀਂ ਦਿੱਤੀ। ਤੇ ਸਮਾਂ ਸੁਪਰੀਮ ਕੋਰਟ ਦੇ ਜਸਟਿਸ ਕੌਲ ਨੇ ਕਿਹਾ ਕਿ ਤੈਨੂੰ ਵੀਆਈਪੀ ਟਰੀਟਮੈਂਟ ਕਿਉਂ ਦਿੱਤਾ ਜਾਵੇ, ਤੇ ਜੇ ਤੂੰ ਜਾਣਾ ਇਲਾਜ ਕਰਾਉਣਾ, ਕਹਿੰਦਾ ਸੀ ਮੈਨੂੰ ਮੇਦਾਂਤਾ ਹਸਪੀਟਲ ਜਾ ਕੇ ਮੇਦਾਂਤਾ ਹਸਪੀਟਲ ਜਾ ਕੇ ਇਲਾਜ ਕਰਾਉਣ ਦੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਨੇ ਕਿਹਾ ਕਿ ਸਰਕਾਰੀ ਹਸਪੀਟਲ ਕੋਈ ਮਾੜੇ ਨੇ, ਜਾ ਕੇ ਸਰਕਾਰੀ ਹਸਪੀਟਲ ਦੇ ਵਿੱਚ ਜੇਲ੍ਹ ਦੇ ਵਿੱਚੋਂ ਹੀ ਜਾ ਕੇ ਅੰਡਰ ਕਸਟਡੀ ਜਾ ਕੇ ਇਲਾਜ ਹੋਵੇ। ਤੇ ਉਹਨਾਂ ਨੇ ਕਿਹਾ ਕਿ ਤੈਨੂੰ ਵੀਆਈਪੀ ਟਰੀਟਮੈਂਟ ਮਿਲਦਾ ਕੋਈ ਮਸਲਾ ਨਹੀਂ। ਫਿਰ ਜਦੋਂ ਉਹਨਾਂ ਨੇ ਇੱਕ ਹੋਰ ਮੁਲਜ਼ਮ ਆ, ਉਹਨੂੰ ਐਕਸ ਕਾਉਂਸਲਰ ਆ ਬਲਵੰਤ ਖੋਖਰ, ਉਹਨੂੰ ਗਿਆਰਾਂ ਸਾਲ ਹੋ ਗਏ ਜੇਲ੍ਹ ਵਿੱਚ, ਤੇ ਉਹਨੇ ਆ ਕੇ ਕਿਹਾ ਜੀ ਗਿਆਰਾਂ ਸਾਲ ਹੋ ਗਏ ਤੇ ਮੈਨੂੰ ਇੱਕ ਸਾਲ ਦੀ ਰਿਮਿਸ਼ਨ ਹੋ ਕੇ ਬਾਰਾਂ ਸਾਲ ਬਣ ਜਾਂਦੇ ਆ ਤੇ ਮੈਨੂੰ ਜ਼ਮਾਨਤ ਦਿੱਤੀ ਜਾਵੇ। ਸੁਪਰੀਮ ਕੋਰਟ ਨੇ ਮਨਾ ਕਰਤਾ ਕਿ ਇਹ ਨਾਰਮਲ ਕੇਸ ਨਹੀਂ। ਨਾਰਮਲੀ ਉਹਨਾਂ ਨੇ ਕਿਹਾ ਕਿ ਦਸ ਸਾਲ ਬਾਅਦ ਅਸੀਂ ਜ਼ਮਾਨਤ ਦੇ ਦਿੰਦੇ ਹਾਂ, ਪਰ ਇਹ ਕੇਸ ਨਾਰਮਲ ਕੇਸ ਨਹੀਂ ਹੈ, ਤਾਂ ਕਰਕੇ ਜ਼ਮਾਨਤ ਨਹੀਂ ਦਿੱਤੀ ਜਾਊਗੀ। ਉਹਨੂੰ ਜ਼ਮਾਨਤ ਨਹੀਂ ਦਿੱਤੀ, ਕੇਸ ਫਾਈਨਲ ਸੁਣਵਾਈ ਦੇ ਉੱਤੇ ਲਗਾ ਦਿੱਤਾ। ਇੱਕ ਹੋਰ ਮੁਲਜ਼ਮ ਕਿਸ਼ੋਰੀ ਲਾਲ, ਜਿਹਨੂੰ ਉੱਨੀ ਸੌ ਪਚਾਨਵੇਂ ਦੇ ਵਿੱਚ ਜਸਟਿਸ ਢੀਂਗਰਾ ਨੇ ਫਾਂਸੀ ਦੀ ਸਜ਼ਾ ਸੁਣਾਈ ਸੀ, ਉਹਨੂੰ ਫਾਂਸੀ ਦੀ ਸਜ਼ਾ ਤੋਂ ਬਾਅਦ ਸੁਪਰੀਮ ਕੋਰਟ ਨੇ ਲਾਈਫ ਇੰਪ੍ਰਿਜ਼ਨਮੈਂਟ 'ਚ ਕਨਵਰਟ ਕਰਤੀ, ਪਰ ਉਹ ਅਜੇ ਵੀ ਜੇਲ੍ਹ 'ਚ ਆ। ਪਿੱਛੇ ਜੇ ਸਰਕਾਰ ਨੇ ਦੋ ਵਾਰੀ, ਸ਼ੀਲਾ ਦੀਕਸ਼ਿਤ ਸਰਕਾਰ ਨੇ, ਉਹਦੇ ਬਾਅਦ ਦਿੱਲੀ ਦੀ ਇਸ ਸਰਕਾਰ ਨੇ ਵੀ, ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਉਹਨੂੰ ਛੱਡ ਦਿੱਤਾ ਜਾਵੇ ਕਿਉਂਕਿ ਉਹਦੇ ਉਦੋਂ ਵੀਹ ਸਾਲ ਪੂਰੇ ਹੋ ਗਏ ਸੀ, ਪਰ ਜਦੋਂ ਅਸੀਂ ਜ਼ੋਰ ਪਾਇਆ ਤੇ ਉਹਨੂੰ ਉਹਨੂੰ ਹੁਣ ਇਸ ਟਾਈਮ ਤੁਸੀਂ ਲਗਾਓ ਕਿ ਅਠਾਈ ਸਾਲ ਹੋ ਗਏ ਨੇ, ਉਹ ਵੀ ਉਨੱਤੀ ਸਾਲ ਹੋ ਗਏ ਨੇ, ਉਹ ਜੇਲ੍ਹ ਦੇ ਵਿੱਚ।
ਠੀਕ ਹੈ ਜੀ।